ਮਨ ਤੂੰ ਜੋਤ ਸਰੂਪ ਹੈ, ਆਪਣਾ ਮੂਲ ਪਛਾਣ। ਮਨ ਹਰ ਜੀ ਤੇਰੇ ਨਾਲ ਹੈ, ਗੁਰਮਤੀ ਰੰਗ ਮਾਣ।
ਗੀਤ ਸੁਣਾਵਣ ਵਾਲੀ ਬੁਲਬੁਲ ਗੀਤ ਸੁਣਾ ਕੋਈ ਰੱਬ ਦਾ, ਜੋ ਹੈ ਜਗ ਦਾ ਪਾਲਣਹਾਰਾ, ਜੋ ਮਾਲਕ ਹੈ ਸਭ ਦਾ, ਉਸ ਦੀ ਸਿਫਤ ਸਲਾਹ ਦੇ ਬਾਝੋਂ ਝੂਠੀ ਹੋਰ ਕਹਾਣੀ। ਉਸ ਮਾਲਕ ਦੀ ਉਸਤਤ ਬਾਝੋਂ ਹੋਰ ਨਹੀਂ ਕੁਝ ਫੱਬਦਾ।
ਵਾਹਿਗੁਰੂ ਜੀ। ਸਤਿਗੁਰ ਦਾਤਾ ਦੀਨ ਦਿਆਲਾ, ਮੇਟਿਆਂ ਦੇ ਰਾਹ ਕਰੋ ਉਜਾਲਾ। ਖੋਲੋ ਲਗਾ ਅਕਲ ਨੂੰ ਤਾਲਾ, ਆ ਜੇ ਸਮਝ ਗਵਾਰਾਂ ਨੂੰ। ਲਿਖ ਨਾ ਸਕਦੇ ਗੁਣੀ ਗਿਆਨੀ ਤੇਰਿਆਂ ਪਰ ਉਪਕਾਰਾਂ ਨੂੰ, ਲਿਖ ਨਾ ਸਕਦੇ ਸ਼ਾਇਰ ਗਿਆਨੀ।
ਇਹ ਸੰਸਾਰ ਦੁੱਖਾਂ ਦੀ ਖਾਨ, ਮਾਇਆ ਕਰਦੀ ਨਸ਼ਟ ਗਿਆਨ। ਨੀਵੇਂ ਵਰਗੀਏ ਵਿਦਵਾਨ ਕਿਸਰੋਂ ਉਤਾਰੋ ਬੋਝਾਂ ਨੂੰ। ਜੀਵਨ ਸਫਲ ਬਣਾਵਣ ਖਾਤਰ ਗਾਈਏ ਤੇਰਿਆਂ ਚੋਜਾਂ ਨੂੰ। ਜੀਵਨ ਸਫਲ ਬਣਾਵਣ ਖਾਤਰ।
ਸਤਿਗੁਰ ਦਾਤਾ ਦੀਨ ਦਿਆਲਾ, ਮੇਟਿਆਂ ਦੇ ਰਾਹ ਕਰੋ ਉਜਾਲਾ। ਖੋਲੋ ਲਗਾ ਅਕਲ ਨੂੰ ਤਾਲਾ, ਆ ਜੇ ਸਮਝ ਗਵਾਰਾਂ ਨੂੰ। ਲਿਖ ਨਾ ਸਕਦੇ ਗੁਣੀ ਗਿਆਨੀ ਤੇਰਿਆਂ ਪਰ ਉਪਕਾਰਾਂ ਨੂੰ, ਲਿਖ ਨਾ ਸਕਦੇ ਸ਼ਾਇਰ ਗਿਆਨੀ।
ਇਹ ਸੰਸਾਰ ਦੁੱਖਾਂ ਦੀ ਖਾਨ, ਮਾਇਆ ਕਰਦੀ ਨਸ਼ਟ ਗਿਆਨ। ਨੀਵੇਂ ਮਨ ਕੀਏ ਵਿਦਵਾਨ ਜਿਸਰੋਂ ਉਤਾਰੋ ਬੋਝਾਂ ਨੂੰ। ਜੀਵਨ ਸਫਲ ਬਣਾਵਣ ਖਾਤਰ ਗਾਈਏ ਤੇਰਿਆਂ ਚੋਜਾਂ ਨੂੰ। ਜੀਵਨ ਸਫਲ ਬਣਾਵਣ ਖਾਤਰ।
ਓ ਤੂੰ ਏ ਜਨਮ ਮਰਨ ਤੋਂ ਬਾਰਾ, ਤੂੰ ਐ ਜਨਮ ਮਰਨ ਤੋਂ ਬਾਰਾ, ਤੇਰਾ ਸਭ ਮੇ ਰੂਪ ਨਿਆਰਾ। ਹਮ ਤੋ ਖਿਨ ਖਿਨ ਭੁੱਲਣ ਹਾਰਾ, ਬਖਸ਼ੋ ਉਤਮ ਵਿਚਾਰਾਂ ਨੂੰ। ਲਿਖ ਨਾ ਸਕਦੇ ਗੁਣੀ ਗਿਆਨੀ ਤੇਰਿਆਂ ਪਰ ਉਪਕਾਰਾਂ ਨੂੰ। ਲਿਖ ਨਾ ਸਕਦੇ ਸ਼ਹਿਰ ਗਿਆਨੀ।
ਤੁਝ ਕੋ ਦੇਵੀ ਦੇਵਤ ਗਾਵਣਾ, ਪੰਡਤ ਮੁੱਲਾ ਨਿਤ ਮਨਾਵਣਾ, ਹਿੰਦੂ ਸਿੱਖ ਬਲਹਾਰੇ ਜਾਵਣ ਕਰਦੇ ਤੇਰੀਆਂ ਖੋਜਾਂ ਨੂੰ। ਜੀਵਨ ਸਫਲ ਬਣਾਵਣ ਖਾਤਰ ਗਾਈਏ ਤੇਰਿਆਂ ਚੋਜਾਂ ਨੂੰ। ਜੀਵਨ ਸਫਲ ਬਣਾਵਣ ਖਾਤਰ।
ਓ ਰਕਤ ਬੀਜ ਪਸਾਰਾ ਕਰਕੇ, ਰਕਤ ਬੀਜ ਪਸਾਰਾ ਕਰਕੇ, ਮਿੱਟੀ ਵਿੱਚ ਪੰਜੇ ਤੱਤ ਭਰ ਕੇ, ਜੋੜੇ ਕਰੇ ਨਦੀਨ ਦੇ ਤਰ ਕੇ, ਪਾਇਆ ਗੂੜ ਪਿਆਰਾਂ ਨੂੰ। ਲਿਖ ਨਾ ਸਕਦੇ ਗੁਣੀ ਗਿਆਨੀ ਤੇਰਿਆਂ ਪਰ ਉਪਕਾਰਾਂ ਨੂੰ। ਲਿਖ ਨਾ ਸਕਦੇ ਸ਼ਹਿਰ ਗਿਆਨੀ।
ਸਿਮਰ ਜਿਸਨੇ ਜੋ ਪਰਮਾਤਕਾ, ਲੋਚੇ ਦਰਜਨ ਕਿਉ ਸਨਕਾਦਕਾ, ਜੋਗੀ ਜਤੀ ਉਦਾਸੀ ਸਾਧਕ ਲੱਭਦੇ ਤੇਰਿਆਂ ਗੋਜਾਂ ਨੂੰ। ਜੀਵਨ ਸਫਲ ਬਣਾਵਣ ਖਾਤਰ ਗਾਈਏ ਤੇਰਿਆਂ ਚੋਜਾਂ ਨੂੰ। ਜੀਵਨ ਸਫਲ ਬਣਾਵਣ ਖਾਤਰ।
ਓ ਸ਼ਹਿਰੀ ਨਿਤ ਦਿਨ ਤੁਝੇ ਚਿਤਾਰਨਾ, ਤੇਰੀ ਉਪਮਾ ਨਿਤ ਪੁਕਾਰਨ, ਹਮਰਿਓ ਕਰਦੇ ਬਿਗਨ ਨਿਵਾਰਨ। ਅਰਜੀ ਹੈ ਸਰਕਾਰਾਂ ਨੂੰ। ਲਿਖ ਨਾ ਸਕਦੇ ਗੁਣੀ ਗਿਆਨੀ ਤੇਰਿਆਂ ਪਰ ਉਪਕਾਰਾਂ ਨੂੰ। ਲਿਖ ਨਾ ਸਕਦੇ ਗੁਣੀ ਗਿਆਨੀ।
ਉਹ ਤੁਮਰਾ ਘਟ ਘਟ ਮੇ ਹੈ ਵਾਸਾ, ਤੀਜੇ ਧਰਤ ਪਤਾਲ ਆਕਾਸ਼ਾ, ਬੈਂਕਾ ਸਰੂਪ ਦਰਸ਼ ਦਾ ਪਿਆਸਾ, ਲਫ਼ਜ਼ ਕਰੇ ਕਮ ਬੋਝਾਂ ਨੂੰ। ਜੀਵਨ ਸਫਲ ਬਣਾਵਣ ਖਾਤਰ
ਖਾਤਰ ਗਾਈਏ ਤੇਰਿਆਂ ਚੋਜਾਂ ਨੂੰ। ਜੀਵਨ ਸਫਲ ਬਣਾਵਣ ਖਾਤਰ।
ਕਰ ਡੱਬੀਆਂ ਵਿੱਚ ਭਾਵੇਂ ਬੰਦ ਵੇਖੋ, ਖੁਸ਼ਬੂ ਅਤਰ ਫਲੇਲ ਦੀ ਰੁਕਦੀ ਨਹੀਂ। ਇਹ ਤਾਂ ਮਿਸਲ ਮਸ਼ਹੂਰ ਹੈ ਜੱਗ ਉੱਤੇ, ਗਿੱਲ ਕਦੇ ਦਰਿਆਵਾਂ ਦੀ ਸੁੱਕਦੀ ਨਹੀਂ। ਦੋ ਦਿਲਾਂ ਵਿੱਚ ਮੁਹੱਬਤ ਪਿਆਰ ਵਾਲੀ ਬਾਹਰ ਆਉਣ ਤੋਂ ਕਦੇ ਵੀ ਉੱਕਦੀ ਨਹੀਂ। ਇਸ ਫਤਿਹ ਨੂੰ ਭਾਲਦੇ ਕਈ ਮਰ ਗਏ, ਫਤਿਹ ਖਾਲਸੇ ਦੀ ਬੁਰਕੀ ਟੁੱਕਦੀ ਨਹੀਂ। ਸਭ ਤੋਂ ਪਹਿਲਾਂ ਸੱਚਖੰਡ ਦਰਬਾਰ ਦੀ ਹਾਜ਼ਰੀ ਭਰ ਰਹੀਆਂ ਸਮੂਹ ਸੰਗਤਾਂ, ਜਿੱਥੇ ਸਰੀਰ ਕਰਕੇ ਗੁਰੂ ਚਰਨਾਂ ਵਿੱਚ ਸਾਡੀਆਂ ਹਾਜ਼ਰੀਆਂ ਲੱਗ ਰਹੀਆਂ ਹਨ, ਮਨ ਕਰਕੇ ਹਾਜ਼ਰੀ ਲਵਾਉਣ ਵਾਸਤੇ ਵਾਹਿਗੁਰੂ ਗੁਰਮੰਤਰ ਦਾ ਸਿਮਰਨ ਕਰੋ, ਕਿਉਂਕਿ ਫਤਿਹ ਬੁਲਾਉਣ ਦੇ ਨਾਲ ਹਰ ਰਸਨਾ ਤੋਂ ਦੋ ਵਾਰੀ ਵਾਹਿਗੁਰੂ ਗੁਰਮੰਤਰ ਦਾ ਜਾਪ ਹੋ ਜਾਂਦਾ। ਔਰ ਕਿਸੇ ਸ਼ਾਇਰ ਨੇ ਚਾਰ ਲਾਈਨਾਂ ਬੜੀਆਂ ਖੂਬਸੂਰਤ ਲਿਖੀਆਂ ਨੇ ਕਿ ਕਲਗੀਧਰ ਪਾਤਸ਼ਾਹ ਨੇ ਸਾਡੇ ਉੱਤੇ ਬੜਾ ਵੱਡਾ ਪਰਉਪਕਾਰ ਕਰਕੇ ਫਤਿਹ ਸਦੀਵੀ ਸਾਡੀ ਝੋਲੀ ਵਿੱਚ ਪਾਉਣੀ ਕੀਤੀ। ਉਹ ਲਾਈਨਾਂ ਆਪ ਜੀ ਦੇ ਨਾਲ ਸਾਂਝੀਆਂ ਕਰਨ ਦਾ ਯਤਨ ਕਰਾਂਗਾ। ਤਵੱਜੋ ਦੇ ਕੇ ਸਰਵਣ ਕਰਿਓ। ਨਾਲੇ ਸਾਰੇ ਗੁਰਮੁਖ ਪਿਆਰੇ ਜਿੱਥੋਂ ਤੱਕ ਸਪੀਕਰ ਦੀ ਆਵਾਜ਼ ਜਾ ਰਹੀ ਹੈ, ਫਤਿਹ ਦੇ ਸਿਮਰਨ ਨਾਲ ਜੁੜ ਜਾਣ। ਕਵੀ ਲਿਖਦਾ, ਕਲਗੀਧਰ ਨੇ ਤੱਕਿਆ ਜਦ ਚਾਰ ਚੁਫੇਰੇ, ਵੇਖੇ ਅਤਿਆਚਾਰ ਦੇਸ਼ ਵਿੱਚ ਵਧੇ ਵਧੇਰੇ, ਈਰਖਾ ਬੁਜ਼ਦਿਲੀ ਦੇ ਹਰ ਪਾਸੇ ਡੇਰੇ, ਅਣਖ ਦੌੜ ਗਈ ਹਿੰਦ ਚੋਂ ਕੁਝ ਪਰੇ ਪਰੇਰੇ, ਫਸਦੇ ਰਾਜੇ ਰਾਜਪੂਤ ਵਿੱਚ ਘੁੰਮਣ ਘੇਰੇ, ਦੇਵੀ ਦਿਉਤੇ ਸਾਰਿਆਂ ਲਈ ਸਿਮਰ ਬਥੇਰੇ, ਪਰ ਉਦੋਂ ਕੋਈ ਨਾ ਬੌੜਿਆ ਬਿਨ ਸਤਿਗੁਰ ਤੇਰੇ। ਵਿਸਾਖੀ ਆਈ, ਇਕੱਠੀ ਕਰ ਲਈ ਸਾਹਿਬ ਨੇ ਜੀ ਜੰਤ ਲੁਕਾਈ, ਦਇਆ ਉਹਨਾਂ ਚੋਂ ਕੱਢ ਕੇ ਇੱਕ ਥਾਂ ਟਿਕਾਈ, ਤੀਜੀ ਲੈ ਲਈ ਦਇਆ ਧਰਮ ਨਾਲ ਮੁਹਕਮਤਾਈ, ਚੌਥੀ ਸਭਿਅਤਾ ਸਾਹਿਬ ਚੋਂ ਕਰ ਵਿੱਚ ਮਿਲਾਈ, ਜਦ ਹਿੰਮਤ ਤਾਈਂ ਕੱਢਿਆ ਮਚ ਗਈ ਦੁਹਾਈ, ਤਦ ਬਾਣੀ ਬਾਣੇ ਵਾਲਿਆਂ ਮੁਖੜੇ ਤੋਂ ਗਾਈ, ਜਪਜੀ ਜਾਪ ਸਵਈਆਂ ਦੀ ਵਿੱਚ ਬਾਣੀ ਪਾਈ, ਇਉਂ ਦਾਤ ਉਮੱਲੀ ਖੰਡਾ ਫੇਰ ਸਤਿਗੁਰਾਂ ਬਣਾਈ। ਜਦ ਜੀਵਨ ਬੂਟੀ ਬਣ ਕੇ ਤੇ ਆਈ ਵੱਤੇ, ਜੋ ਪਏ ਸਨ ਵਿੱਚ ਤੰਬੂ ਦੇ ਪੰਜੇ ਸਿਰ ਲੱਥੇ, ਉਹਨਾਂ ਦੇ ਪੰਜ ਪਾਏ ਵਿੱਚ ਮੁਖ ਦੇ, ਪੰਜ ਅੱਖੀਂ ਘੱਤੇ, ਪੰਜ ਪਾਏ ਵਿੱਚ ਸੀਸ ਦੇ, ਠਾਰੇ ਜੋ ਤੱਤੇ, ਪੰਜੇ ਹੋਏ ਸਰਾਜੀਤ, ਬੋਲੇ ਰੰਗ ਰਤੇ। ਬੋਲੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਉਂ ਕਲਗੀਆਂ ਵਾਲੇ ਪਾਤਸ਼ਾਹ ਨੇ ਸਾਨੂੰ ਸਦੀਵੀ ਫਤਿਹ ਦੀ ਰਹਿਮਤ ਬਖਸ਼ਿਸ਼ ਕਰਕੇ ਵਡਭਾਗੇ ਬਣਾਇਆ ਹੈ।
ਹੋਲੇ ਮਹੱਲੇ ਦੇ ਦੀਵਾਨਾਂ ਦੇ ਅੱਜ ਸੰਪੂਰਨਤਾ ਹੋ ਰਹੀ ਹੈ ਔਰ ਲੰਬੇ ਸਮੇਂ ਤੋਂ ਗੁਰੂ ਚਰਨਾਂ ਵਿੱਚ ਬੈਠ ਕੇ ਬਾਬਾਣੀਆਂ, ਕਹਾਣੀਆਂ, ਪੁੱਤ ਸਪੁੱਤ ਕਰੇ ਦੇ ਮਹਾਂਵਾਕਾਂ ਅਨੁਸਾਰ ਆਪ ਜੀ ਗੁਰੂ ਕਾ ਅਣਮੁੱਲਾ ਇਤਿਹਾਸ ਸਰਵਣ ਕਰਕੇ ਲਾਹਾ ਪ੍ਰਾਪਤ ਕਰ ਰਹੇ ਹੋ। ਬਹੁਤ ਹੀ ਸਤਿਕਾਰਯੋਗ ਬਾਬਾ ਦਲੇਰ ਸਿੰਘ ਜੀ, ਜਿਹੜੇ ਕਿ ਗੁਰਦੁਆਰਾ ਫਲਾਈ ਸਾਹਿਬ ਵਿਖੇ ਮੁੱਖ ਸੇਵਾਦਾਰ ਦੀ ਡਿਊਟੀ ਨਿਭਾ ਰਹੇ ਨੇ, ਬੜੇ ਸੁਚੱਜੇ ਢੰਗ ਦੇ ਨਾਲ ਗੁਰੂ ਘਰ ਦੀ ਸੇਵਾ ਜਿਹੜੀ ਆ ਉਹਨਾਂ ਵੱਲੋਂ ਨਿਭਾਈ ਜਾ ਰਹੀ ਹੈ। ਜਥੇ ਦੇ ਮਾਣ ਵਿੱਚ 500 ਰੁਪਈਆ ਭੇਜਦੇ ਨੇ। ਗੁਰਦੇਵ ਪਾਤਸ਼ਾਹ ਜੀ ਦਿਨ ਦੁੱਗਣੀ ਤੇ ਰਾਤ ਚੌਗਣੀ ਤਰੱਕੀ ਬਖਸ਼ਿਸ਼ ਕਰਨਾ, ਬਾਣੀ ਬਾਣੇ ਦੀ ਬਖਸ਼ਿਸ਼ ਕਰਨਾ, ਸੰਗਤਾਂ ਵਿੱਚ ਪਿਆਰ ਇਤਫਾਕ ਇਸੇ ਤਰ੍ਹਾਂ ਬਣਾਈ ਰੱਖਣਾ ਤੇ ਚੜ੍ਹਦੀ ਕਲਾ ਦਾ ਜੀਵਨ ਬਖਸ਼ਿਸ਼ ਕਰਨ। ਹੋਰ ਗੁਰੂ ਕੀਆਂ ਪਿਆਰੀਆਂ ਸੰਗਤਾਂ ਵੱਲੋਂ ਯਥਾ ਸਕਤ ਤਨ ਮਨ ਧਨ ਕਰਕੇ ਹਾਜ਼ਰੀਆਂ ਭਰੀਆਂ ਜਾ ਰਹੀਆਂ ਨੇ। ਗੁਰਦੇਵ ਪਾਤਸ਼ਾਹ ਆਪ ਜੀ ਦੀਆਂ ਹਾਜ਼ਰੀਆਂ ਗੁਰੂ ਘਰ ਵਿੱਚ ਪ੍ਰਵਾਨ ਕਰਨ। ਬਹੁਤਾ ਲੰਬਾ ਸਮਾਂ ਨਹੀਂ, ਕੇਵਲ ਇੱਕ ਕਵਿਤਾ ਦੀ ਸਾਂਝ ਆਪ ਜੀ ਦੇ ਨਾਲ ਪਾਉਣੀ ਹੈ, ਕਿਉਂਕਿ ਸਾਡੇ ਤੋਂ ਬਾਅਦ ਜੋ ਮਹਾਂਪੁਰਸ਼ਾਂ ਨੇ ਢਾਡੀ ਜਥਾ ਬੁਲਵਾਇਆ ਹੋਇਆ ਉਹ ਸਟੇਜ ਤੇ ਮੇਰੇ ਵੀਰ ਪਹੁੰਚ ਚੁੱਕੇ ਨੇ। ਉਹਨਾਂ ਨੇ ਆਪ ਜੀ ਦੀ ਸੇਵਾ ਵਿੱਚ ਲੰਮੇ ਸਮੇਂ ਵਾਸਤੇ ਹਾਜ਼ਰੀਆਂ ਭਰ ਕੇ ਆਪ ਜੀ ਦੀਆਂ ਖੁਸ਼ੀਆਂ ਲੈਣੀਆਂ ਨੇ। ਸੋ ਆਓ ਬੜੇ ਪਿਆਰ ਤੇ ਸਤਿਕਾਰ ਦੇ ਨਾਲ ਗੁਰੂ ਘਰ ਦੇ ਵਿੱਚ ਜਦੋਂ ਅਸੀਂ ਗੁਰੂ ਕੀ ਬਾਣੀ ਦੇ ਨਾਲ ਜੁੜਦੇ ਆ ਨਾ, ਤੇ ਪੰਜਵੇਂ ਪਾਤਸ਼ਾਹ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਫਰਮਾਨ ਕਰਦੇ ਨੇ, ਜਾ ਕੋ ਹਰ ਰੰਗ ਲਾਗੋ ਇਸ ਜੁਗ ਮੈਂ, ਸੋ ਕਹੀਅਤ ਹੈ ਸੂਰਾ, ਆਤਮ ਜਿਣੈ ਸਗਲ ਵਸ ਤਾਂ ਕਾ ਜਾਂ ਕਾ ਸਤਿਗੁਰ ਪੂਰਾ। ਕਿ ਜਿਹਨੂੰ ਹਰਵੀ ਪਰਮੇਸ਼ਰ ਦੇ ਨਾਮ ਦਾ ਰੰਗ ਲੱਗ ਜਾਂਦਾ ਨਾ, ਉਹ ਵੀ ਸੂਰਬੀਰ ਹੈ, ਬਹਾਦਰ ਹੈ, ਯੋਧਾ ਹੈ। ਦੂਸਰੇ ਸੂਰਬੀਰ ਬਹਾਦਰ ਯੋਧੇ ਦੀ ਗੱਲ ਕਰਦੇ ਹੋਏ ਭਗਤ ਕਬੀਰ ਜੀ ਬਾਖੂਬੀ ਲਿਖਦੇ ਨੇ, ਕਬੀਰ ਸੂਰਾ ਸੋ ਪਹਿਚਾਨੀਐ ਜੋ ਲੜੈ ਦੀਨ ਕੇ ਹੇਤ, ਪੁਰਜਾ ਪੁਰਜਾ ਕੱਟ ਮਰੇ ਕਬਹੂ ਨਾ ਛਾਡੈ ਖੇਤ। ਤੇ ਕਲਗੀਧਰ ਨੇ ਸਾਡੇ ਤੇ ਐਸੀ ਰਹਿਮਤ ਤੇ ਬਖਸ਼ਿਸ਼ ਕੀਤੀ ਹੈ ਕਿ ਭਗਤੀ ਤੇ ਸ਼ਕਤੀ ਦਾ ਸੁਮੇਲ ਕਰਵਾ ਦਿੱਤਾ। ਗੁਰੂ ਘਰ ਦੇ ਵਿੱਚ ਹਰੀ ਪਰਮੇਸ਼ਰ ਦਾ ਨਾਮ ਸਿਮਰਨ ਵਾਲੇ ਸੂਰਬੀਰ ਬਹਾਦਰ ਯੋਧੇ ਤੇ ਮੈਦਾਨੇ ਜੰਗ ਦੇ ਵਿੱਚ ਤਲਵਾਰ ਵਾਹੁਣ ਵਾਲੇ ਬਹਾਦਰ ਯੋਧੇ, ਪੁਰਜਾ ਪੁਰਜਾ ਕੱਟ ਕੇ ਸ਼ਹਾਦਤ ਦਾ ਜਾਮ ਪੀਣ ਵਾਲੇ ਯੋਧੇ ਕਲਗੀਆਂ ਵਾਲੇ ਪਾਤਸ਼ਾਹ ਨੇ ਪੈਦਾ ਕੀਤੇ। ਕੇਸਗੜ੍ਹ ਦੇ ਖੁੱਲ੍ਹੇ ਮੈਦਾਨ ਦੇ ਵਿੱਚ ਸਤਿਗੁਰ ਸੱਚੇ ਪਾਤਸ਼ਾਹ ਜੀ ਨੇ 80,000 ਦੇ ਇਕੱਠ ਵਿੱਚੋਂ ਪੰਜਾਂ ਦੀ ਚੋਣ ਕਰਕੇ ਉਹਨਾਂ ਨੂੰ ਪੰਜਾਂ ਪਿਆਰਿਆਂ ਦਾ ਖਿਤਾਬ ਦੇ ਕੇ ਤੇ ਸਤਿਗੁਰ ਸੱਚੇ ਪਾਤਸ਼ਾਹ ਜੀ ਨੇ ਰਹਿਮਤਾਂ ਦੇ ਨਾਲ ਭਰਪੂਰ ਕਰ ਦਿੱਤਾ। ਜਦੋਂ ਅਸੀਂ ਇਤਿਹਾਸ ਪੜ੍ਹਦੇ ਹਾਂ ਖਾਲਸਾ ਜੀ, ਤੇ ਵਿਦਵਾਨ ਲਿਖਦੇ ਨੇ ਕਿ ਸਿੱਖੀ ਦੀ ਫੁਲਵਾੜੀ, ਸਿੱਖੀ ਦੀ ਬਗੀਚੀ ਜਾਂ ਸਿੱਖੀ ਦਾ ਬੂਟਾ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਨੇ ਲਗਾਇਆ, ਕਿਉਂਕਿ ਸਿੱਖ ਧਰਮ ਦੇ ਬਾਨੀ ਗੁਰੂ ਨਾਨਕ ਦੇਵ ਜੀ ਹਨ। ਔਰ ਦੂਸਰੇ ਪਾਤਸ਼ਾਹ ਗੁਰੂ ਅੰਗਦ ਦੇਵ ਜੀ ਤੋਂ ਲੈ ਕੇ ਨੌਵੇਂ ਪਾਤਸ਼ਾਹ ਗੁਰੂ ਤੇਗ ਬਹਾਦਰ ਜੀ ਤੱਕ ਅੱਠ ਪਾਤਸ਼ਾਹੀਆਂ ਨੇ ਇਸ ਬੂਟੇ ਨੂੰ ਪ੍ਰਫੁੱਲਤ ਕਰਨ ਵਾਸਤੇ ਖਾਦ ਦੀ ਜਗ੍ਹਾ ਆਪਣੀਆਂ ਹੱਡੀਆਂ ਦਾ ਚੂਨਾ ਪਾਇਆ ਔਰ ਪਾਣੀ ਦੀ ਜਗ੍ਹਾ ਆਪਣੇ ਜਿਸਮ ਦਾ ਖੂਨ ਨਿਚੋੜ ਕੇ ਇਸ ਬੂਟੇ ਨੂੰ ਸਿੰਜਿਆ ਤੇ ਐਨ ਪ੍ਰਫੁੱਲਤ ਕਰ ਦਿੱਤਾ। ਵਾਰੀ ਆ ਗਈ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦੀ। ਸਤਿਗੁਰ ਸੱਚੇ ਪਾਤਸ਼ਾਹ ਜੀ ਨੇ ਇਸ ਬੂਟੇ ਨੂੰ ਐਨ ਫਲਾਂ ਦੇ ਉੱਤੇ ਲੈ ਆਂਦਾ ਤੇ ਉਹ ਫਲ ਸਨ ਕੌਮੀਅਤ, ਵਹਦਤ ਔਰ ਸ਼ਹਾਦਤ। ਕਿਉਂਕਿ ਜਦੋਂ ਅਸੀਂ ਤੁਰਦੇ ਹਾਂ ਗੁਰੂ ਇਤਿਹਾਸ ਦੇ ਨਾਲ, ਗੁਰੂ ਤੇਗ ਬਹਾਦਰ ਜੀ ਮਹਾਰਾਜ ਜੀ ਦੀ ਸ਼ਹਾਦਤ ਤੋਂ ਬਾਅਦ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਨੇ ਰਹਿਮਤਾਂ ਬਖਸ਼ਿਸ਼ਾਂ ਕੀਤੀਆਂ ਕਿ ਕੇਸਰੀ ਨਿਸ਼ਾਨ ਦੇ ਥੱਲੇ ਹੋ ਕੇ ਜਦੋਂ ਇਲਾਕਾ ਨਿਵਾਸੀ ਸੰਗਤਾਂ ਨੂੰ ਢੰਡੋਰਾ ਦੇ ਕੇ ਹਿੰਦ ਵਾਸੀਆਂ ਨੂੰ ਕੇਸਰੀ ਨਿਸ਼ਾਨ ਥੱਲੇ ਇਕੱਠਿਆਂ ਹੋਣ ਦਾ ਸੱਦਾ ਦਿੱਤਾ ਤੇ ਸਤਿਗੁਰ ਸੱਚੇ ਪਾਤਸ਼ਾਹ ਜੀ ਨੇ ਇੱਥੇ ਨਵਾਂ ਜੀਵਨ ਵੀ ਬਖਸ਼ਿਸ਼ ਕੀਤਾ। ਅਣਖ ਆਣ ਦਾ ਐਸਾ ਜਜ਼ਬਾ ਹਿਰਦਿਆਂ ਦੇ ਵਿੱਚ ਭਰ ਦਿੱਤਾ ਕਿ 1.25 ਲੱਖ ਦੇ ਸਾਹਮਣੇ ਇੱਕ ਇੱਕ ਸਿੰਘ ਲੜਨ ਵਾਸਤੇ ਤਿਆਰ ਕੀਤਾ। ਤੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦੇ ਹਿੱਸੇ ਵਿੱਚ ਆਇਆ ਤੇ ਉਹ ਹੀ ਇਹ ਕਰ ਸਕਦੇ ਹਨ। ਇੱਕ ਛੋਟੀ ਜਿਹੀ ਗੱਲ ਕਰਕੇ ਤੇ ਕਵਿਤਾ ਕਹਿ ਰਿਹਾ। ਬਾਬਾ ਬੰਦਾ ਸਿੰਘ ਜੀ ਬਹਾਦਰ ਦਾ ਵੇਲਾ ਆਇਆ ਤੇ ਬਾਬਾ ਬੰਦਾ ਸਿੰਘ ਬਹਾਦਰ ਨੇ ਗ੍ਰਿਫਤਾਰੀ ਦਿੱਤੀ ਹੈ ਗੁਰਦਾਸ ਨੰਗਲ ਦੀ ਗੜ੍ਹੀ ਦੇ ਵਿੱਚੋਂ। ਬਾਦਸ਼ਾਹ ਫਰੁਖਸ਼ੀਅਰ ਸਮੇਂ ਦਾ ਬਾਦਸ਼ਾਹ ਹੈ, ਦਿੱਲੀ ਤਖਤ ਤੇ ਕਾਬਜ ਹੈ। 740 ਸਿੰਘਾਂ ਦਾ ਜਥਾ ਦਿੱਲੀ ਦੇ ਵਿੱਚ ਪਹੁੰਚਾਇਆ ਗਿਆ ਤੇ ਕਾਜੀ ਨੇ ਫਤਵਾ ਲਾਇਆ ਕਿ ਰੋਜ਼ 100 ਸਿੰਘ ਕਤਲਗਾਹ ਦੇ ਵਿੱਚ ਖੜ ਕੇ ਉਹਨੂੰ ਸ਼ਹਾਦਤ ਜਾਮ, ਭਾਵ ਕਿ ਕਤਲ ਕਰ ਦਿੱਤਾ ਜਾਵੇ। ਜਿਹੜਾ ਸਿੱਖ ਦੀਨ ਕਬੂਲ ਕਰ ਲਵੇ, ਉਹਨੂੰ ਕਲਮਾ ਪੜ੍ਹਾ ਕੇ ਸੁੰਨਤ ਕਰਕੇ ਛੱਡ ਦਿੱਤਾ ਜਾਵੇ। ਪਹਿਲੇ ਦਿਨ ਦਾ ਜਥਾ ਕੀਤਾ, ਕੱਢਿਆ ਬਾਹਰ ਕੈਦਖਾਨੇ ਦੇ ਵਿੱਚੋਂ, ਕਤਲਗਾਹ ਦੇ ਵਿੱਚ ਲਿਆਂਦਾ। ਜਲਾਦ ਪੁੱਛਦਾ, ਤੈਨੂੰ ਮੌਤ ਕਬੂਲ ਹੈ ਜਾਂ ਦੀਨ ਕਬੂਲ ਹੈ? ਤੇ ਸਿੰਘ ਕੜਕ ਕੇ ਕਹਿੰਦੇ ਨੇ ਕਿ ਸਾਨੂੰ ਮੌਤ ਕਬੂਲ ਹੈ। ਪਹਿਲੇ ਦਿਨ ਦਾ 100 ਸਿੰਘਾਂ ਦਾ ਜਥਾ ਜਿਹੜਾ ਸੀ ਸਾਰਾ ਸ਼ਹਾਦਤ ਪ੍ਰਾਪਤ ਕਰ ਗਿਆ। ਬਾਦਸ਼ਾਹ ਫਰੁਖਸ਼ੀਅਰ ਬੜਾ ਹੈਰਾਨ ਹੋਇਆ। ਇਹਨੇ ਆਪਣੇ ਵਜ਼ੀਰ ਨੂੰ ਆਖਿਆ ਕਿ ਆਖਰ ਇਹਨਾਂ ਦੇ ਵਿੱਚ ਕਿਹੜੀ ਐਸੀ ਸਪਿਰਟ ਭਰੀ ਹੈ ਕਿ ਮੌਤ ਤੋਂ ਵੀ ਨਹੀਂ ਡਰਦੇ, ਭੁੱਖ ਤੋਂ ਨਹੀਂ ਡਰਦੇ।
ਤੇ ਬਾਦਸ਼ਾਹ ਨੂੰ ਵਜ਼ੀਰ ਨੇ ਆਖਿਆ ਕਿ ਜੇ ਇਹਨਾਂ ਦੀ ਸਪਿਰਟ ਵੇਖਣੀ ਹੈ ਨਾ, ਤੇ ਇਹਨਾਂ ਦੇ ਵਿੱਚੋਂ ਚਾਰ ਕੁ ਸਿੰਘ ਕੱਢ ਕੇ ਵੱਖਰੇ ਜੇਲ੍ਹ ਦੇ ਵਿੱਚ ਕੈਦ ਕਰ ਦੇ ਤੇ ਉਹਨਾਂ ਨੂੰ 4 ਦਿਨ ਭੁੱਖਿਆਂ ਰੱਖ। 4 ਦਿਨ ਭੁੱਖਿਆਂ ਰੱਖਿਆ ਗਿਆ ਤੇ ਪੰਜਵੇਂ ਦਿਨ ਬਾਦਸ਼ਾਹ ਫਰੁੱਖਸ਼ੀਅਰ ਨੂੰ ਲੈ ਕੇ ਵਜ਼ੀਰ ਗਿਆ। ਇਹਨਾਂ ਨੇ ਇੱਕ ਰੋਟੀ ਇਹਨਾਂ ਗੁਰਮੁਖਾਂ ਵੱਲ ਵਧਾਈ ਤੇ ਆਖਿਆ ਭਈ ਆਹ ਲਓ, ਤੁਸੀਂ ਚੌਂ ਦਿਨਾਂ ਦੇ ਭੁੱਖੇ ਹੋ, ਇਹ ਪ੍ਰਸ਼ਾਦਾ ਛਕ ਲਓ। ਜਦੋਂ ਪ੍ਰਸ਼ਾਦਾ ਮਿਲਿਆ, ਇੱਕ ਬਜ਼ੁਰਗ ਦੇ ਹੱਥ ਵਿੱਚ ਆਇਆ, ਉਹਨੇ ਪ੍ਰਸ਼ਾਦਾ ਉਹ ਅੱਗੇ ਵਧਾਇਆ ਤੇ ਜਿਹੜਾ ਅੱਧਖੜ ਦੀ ਉਮਰ ਦਾ ਸੀ ਨਾ ਸਿੱਖ, ਉਹਦੇ ਵੱਲ ਵਧਾਉਂਦਿਆਂ ਆਖਿਆ ਕਿ ਮੈਂ ਤੇ ਸਭ ਕੁਝ ਖਾ ਪੀ ਹੰਢਾ ਚੁੱਕਿਆ ਵਾਂ, ਹੁਣ ਨਦੀ ਕਿਨਾਰੇ ਰੁੱਖੜਾ ਹਾਂ, ਤੂੰ ਅਜੇ ਜੋਬਨ ਦੇ ਵਿੱਚ ਹੈ, ਕੌਮ ਦੀ ਅਗਵਾਈ ਕਰ ਸਕਦਾ ਹੈ, ਮੈਦਾਨੇ ਜੰਗ ਵਿੱਚ ਵੀ ਲੜ ਸਕਦਾ ਹੈ, ਤੂੰ ਆਪਣੀ ਜ਼ਿੰਦਗੀ ਦੇ 4 ਦਿਨ ਵਧਾਉਣ ਵਾਸਤੇ ਪ੍ਰਸ਼ਾਦਾ ਛਕ ਲੈ। ਉਸ ਅੱਧਖੜ ਦੇ ਉਮਰ ਦੇ ਸਿੱਖ ਨੇ ਨੌਜਵਾਨ ਉਮਰ ਦੇ ਸਿੱਖ ਵੱਲੋਂ ਪ੍ਰਸ਼ਾਦਾ ਵਧਾਇਆ ਤੇ ਆਖਿਆ ਕਿ ਮੈਂ ਵੀ ਜ਼ਿੰਦਗੀ ਦੇ ਵਿੱਚ ਬੜਾ ਕੁਝ ਵੇਖ ਚੁੱਕਾ, ਤੂੰ ਕੌਮ ਦਾ ਭਵਿੱਖ ਹੈ, ਨੌਜਵਾਨ ਹੈ, ਬਹਾਦਰੀ ਦੇ ਨਾਲ ਲੜ ਸਕੇਂਗਾ ਆਉਣ ਵਾਲੇ ਸਮੇਂ ਦੇ ਵਿੱਚ, ਜੇ ਰਿਹਾਈ ਹੋ ਗਈ ਤੇ ਪ੍ਰਸ਼ਾਦਾ ਤੂੰ ਛਕ ਲੈ। ਉਸ ਨੌਜਵਾਨ ਨੇ ਪ੍ਰਸ਼ਾਦਾ ਵੇਖਿਆ ਔਰ ਅੱਗੇ ਵਧਾਉਂਦਿਆਂ ਹੋਇਆਂ ਇੱਕ ਛੋਟੀ ਜਿਹੀ ਉਮਰ ਦੇ ਸਿੱਖ ਵੱਲ ਵਧਾਇਆ ਤੇ ਆਖਿਆ ਕਿ ਤੂੰ ਆਉਣ ਵਾਲਾ ਕੌਮ ਦਾ ਭਵਿੱਖ ਹੈ, ਤੂੰ ਨੌਜਵਾਨ ਹੋਵੇਂਗਾ, ਤੇਰੀ ਰਿਹਾਈ ਹੋ ਜਾਵੇਗੀ, ਕੌਮ ਦੀ ਅਗਵਾਈ ਕਰਨ ਵਾਸਤੇ ਕਾਬਲ ਹੋ ਜਾਵੇਂਗਾ, ਇਸ ਕਰਕੇ ਪ੍ਰਸ਼ਾਦਾ ਤੂੰ ਛਕ ਲੈ। ਉਸ ਬਾਲਕ ਨੇ ਪ੍ਰਸ਼ਾਦਾ ਫੜਿਆ ਤੇ ਉਸੇ ਬਜ਼ੁਰਗ ਵੱਲ ਫੇਰ ਵਧਾ ਦਿੱਤਾ, ਨਹੀਂ ਬਾਬਾ ਜੀ, ਅਸੀਂ ਤੇ ਬਾਲ ਅਵਸਥਾ ਦੇ ਵਿੱਚ ਹਾਂ, ਭੁੱਖ ਜਰ ਸਕਦੇ ਹਾਂ ਅਜੇ, ਪਰ ਬਜ਼ੁਰਗਾਂ ਕੋਲ ਭੁੱਖ ਕਿੱਥੇ ਜਰੀ ਜਾਣ ਲੱਗੀ ਏ, ਤੁਸੀਂ ਨਿਰਬਲ ਹੋ ਜਾਵੋਗੇ, ਪ੍ਰਸ਼ਾਦਾ ਤੁਸੀਂ ਛਕ ਲਓ। ਇਹ ਪ੍ਰੇਮ ਭਾਵ ਵੇਖ ਕੇ ਬਾਦਸ਼ਾਹ ਫਰੁੱਖਸ਼ੀਅਰ ਬੜਾ ਹੈਰਾਨ ਹੋਇਆ ਕਿ ਇਹਨਾਂ ਦੇ ਵਿੱਚ ਇੰਨਾ ਇਤਫਾਕ ਹੈ। ਪਰ ਇਹ ਗੱਲ ਸੱਚ ਕਰਕੇ ਜਾਣਿਓ ਕਿ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਨੇ ਇਹ ਰਹਿਮਤਾਂ ਤੇ ਬਖਸ਼ਿਸ਼ਾਂ ਸਾਡੇ ਉੱਤੇ ਕੀਤੀਆਂ ਨੇ। ਕੋਈ ਵੀ ਇਤਿਹਾਸ ਸਿੱਖ ਇਤਿਹਾਸ ਦੇ ਨਾਲ ਜੁੜ ਕੇ ਵੇਖੀਏ ਤੇ ਇਸ ਮੈਦਾਨੇ ਜੰਗ ਦੇ ਵਿੱਚ ਗੁਰੂ ਕੇ ਪਿਆਰੇ ਸਿੱਖਾਂ ਨੇ, ਜਿਵੇਂ ਕਿ ਗੁਰੂ ਗੋਬਿੰਦ ਸਿੰਘ ਜੀ ਦੇ ਵੇਲੇ ਸਿੱਖ ਲੜਦੇ ਰਹੇ, ਗੁਰੂ ਗੋਬਿੰਦ ਸਿੰਘ ਜੀ ਦੇ ਜੋਤੀ ਜੋਤ ਸਮਾਉਣ ਤੋਂ ਉਪਰੰਤ ਸਮੇਂ-ਸਮੇਂ ਅਨੁਸਾਰ ਜਿਵੇਂ ਜਿਵੇਂ ਵੀ ਕੌਮ ਨੂੰ ਲੋੜ ਪਈ, ਸ਼ਹਾਦਤਾਂ ਵਰਨ ਵਾਸਤੇ ਮੈਦਾਨੇ ਜੰਗ ਵਿੱਚ ਸਿੰਘ ਜੂਝਦੇ ਰਹੇ। ਇਹ ਇਤਿਹਾਸ ਕਹਿਣ ਤੇ ਕਥਨ ਤੋਂ ਬਾਹਰਾ ਹੈ। ਆਓ ਇੱਕ ਤਸਵੀਰ ਇਸ ਕਵਿਤਾ ਦੇ ਰੂਪ ਵਿੱਚ ਆਪ ਜੀਆਂ ਦੇ ਨਾਲ ਸਾਂਝੀ ਕਰਕੇ ਖਿਮਾ ਦੇ ਜਾਚਕ ਹੋਵਾਂਗੇ। ਸੁਣੀਏ ਪਿਆਰੇ।
ਜਦੋਂ ਤੇਰੇ ਇਤਿਹਾਸ ਨੂੰ ਪੜ੍ਹੀਦਾ ਏ, ਵੱਖ ਜਿਉਣ ਤੇ ਮਰਨ ਦਾ ਢੰਗ ਤੇਰਾ, ਬਹਿ ਕੇ ਸਿਦਕ ਦੀ ਭੱਠੀ ਵਿੱਚ ਸੂਰਬੀਰਾ, ਸਗੋਂ ਹੋਰ ਹੋਇਆ ਗੂੜ੍ਹਾ ਰੰਗ ਤੇਰਾ।
ਉਹ ਜਦ ਵੀ ਧਰਮਾਂ ਨੂੰ ਖੂਨ ਦੀ ਲੋੜ ਹੋਵੇ, ਤੂੰ ਖੂਨ ਵਾਂਗ ਦਰਿਆਵਾਂ ਦੇ ਰੋੜਦਾ ਏ। ਲੋਕੀ ਜ਼ਿੰਦਗੀ ਲੋੜਦੇ ਜ਼ਿੰਦਗੀ ਚੋਂ, ਪਰ ਤੂੰ ਮੌਤ ਚੋਂ ਜ਼ਿੰਦਗੀ ਲੋੜਦਾ ਏ।
ਉਹ ਜਦੋਂ ਪੜ੍ਹੀਦਾ ਤੇਰੇ ਇਤਿਹਾਸ ਵੱਲੇ, ਵੱਖ ਜਿਉਣ ਤੇ ਮਰਨ ਦਾ ਢੰਗ ਤੇਰਾ, ਬਹਿ ਕੇ ਸਿੱਦਕ ਦੀ ਭੱਠੀ ਵਿੱਚ ਸੂਰਬੀਰਾ, ਸਗੋਂ ਹੋਰ ਹੋਇਆ ਗੂੜਾ ਰੰਗ ਤੇਰਾ।
ਉਹ ਜਦ ਵੀ ਧਰਮਾਂ ਨੂੰ ਖੂਨ ਦੀ ਲੋੜ ਹੋਵੇ, ਤੂੰ ਖੂਨ ਵਾਂਗ ਦਰਿਆਵਾਂ ਦੇ ਰੋੜਦਾ ਏ। ਲੋਕੀ ਜ਼ਿੰਦਗੀ ਲੋੜਦੇ ਜ਼ਿੰਦਗੀ ਚੋਂ, ਪਰ ਤੂੰ ਮੌਤ ਚੋਂ ਜ਼ਿੰਦਗੀ ਲੋੜਦਾ ਏ।
ਉਹ ਜੁਗਾਂ ਤੀਕ ਇਤਿਹਾਸ ਭੁੱਲਣਾ ਨਹੀਂ, ਜੁਗਾਂ ਤੀਕ ਇਤਿਹਾਸ ਨੂੰ ਭੁੱਲਣਾ ਨਹੀਂ, ਜਿਹੜੀਆਂ ਅਣਖਾਂ ਬਦਲੇ ਕਾਲਾਂ ਕਾਲੀਆਂ ਨੇ, ਤੇਰੇ ਪੁੱਤਾਂ ਦੇ ਸੀਸ ਦੇ ਸਿਰ ਸਦਕਾ ਸਿੱਖ ਕੌਮ ਦੇ ਚਿਹਰੇ ਤੇ ਲਾਲੀਆਂ ਨੇ।
ਉਹ ਐਸਾ ਡਿੱਠਾ ਅਜੀਬ ਹੈ ਬਾਦਸ਼ਾਹ ਤੂੰ, ਦਿਲ ਕਿਸੇ ਗਰੀਬ ਦਾ ਤੋੜਦਾ ਨੀ। ਦਰ ਆਇਆ ਸਵਾਲੀ ਤੇ ਮੋੜਨਾ ਕੀ, ਦਰ ਮੌਤ ਵੀ ਆਵੇ ਖਾਲੀ ਮੋੜਦਾ ਨਹੀਂ।
ਉਹ ਤੇਰੇ ਭਾਈ ਕਨ੍ਹਈਏ ਨੇ ਦੱਸਿਆ ਏ, ਜਾਤ ਪਾਤ ਦਾ ਫਰਕ ਮਿਟਾਈ ਜਾਣਾ, ਦੁਸ਼ਮਣ ਨਾਲ ਵੀ ਦੁਸ਼ਮਣੀ ਭੁੱਲ ਕੇ ਤੇ ਜਲ ਸਭਨਾਂ ਦੇ ਮੂੰਹ ਵਿੱਚ ਪਾਈ ਜਾਣਾ।
ਉਹ ਮੀਰ ਮੰਨੂ ਲਾਹੌਰ ਦਰਬਾਰ ਅੰਦਰ, ਤੇਰੇ ਬੱਚੇ ਜਾਂ ਨੇਜੇ ਤੇ ਟੰਗਦੇ ਰਹੇ। ਤੇਰੇ ਵੱਡਿਆਂ ਜਦੋਂ ਅਰਦਾਸ ਕੀਤੀ, ਫਿਰ ਵੀ ਭਲਾ ਸਰਬੱਤ ਦਾ ਮੰਗਦੇ ਰਹੇ।
ਉਹ ਜਦੋਂ ਵੇਖੀਦਾ ਗੁਰਾਂ ਦੇ ਬਾਗ ਅੰਦਰ, ਤੇਰੀਆਂ ਛਾਤੀਆਂ ਤੇ ਘੋੜੇ ਨੱਚਦੇ ਰਹੇ, ਜ਼ੁਲਮ ਕਰਨ ਵਾਲੇ ਹੋ ਗਏ ਰੋਣ ਹੱਕੇ, ਤੇਰੇ ਵੀਰ ਬਾਂਕੇ ਖਿੜ ਖਿੜ ਹੱਸਦੇ ਰਹੇ।
ਉਹ ਕੱਲ ਜੱਲਿਆਂ ਵਾਲੇ ਦੇ ਬਾਗ ਅੰਦਰ ਰੱਜ ਰੱਜ ਸ਼ਹੀਦੀ ਦਾ ਜਾਮ ਪੀਤਾ, ਪਰ ਇਸ ਦਿੱਲੀ ਦਰਬਾਰ ਦੇ ਹਾਕਮਾਂ ਨੇ ਚੱਪੇ ਚੱਪੇ ਤੇ ਸਿੱਖੀ ਨਾਲ ਦਗਾ ਕੀਤਾ।
ਉਹ ਜਦੋਂ ਕਿਤੇ ਵੀ ਜਾਬਰ ਜਰਵਾਣਿਆਂ ਨੇ ਤੇਰਾ ਹਰਿਮੰਦਰ ਬੇਇੱਜ਼ਤ ਕੀਤਾ, ਆਪਣੇ ਗੁਰੂ ਦੀ ਖੁਸ਼ੀ ਅਪਣਾਉਣ ਖਾਤਰ ਉਸ ਜ਼ਾਲਮ ਦੇ ਖੂਨ ਨਾਲ ਉਜੂ ਕੀਤਾ।
ਉਹ ਤੂੰ ਨੀ ਕਦੇ ਮੈਦਾਨ ਵੀ ਢਹਿਣ ਵਾਲਾ, ਤੈਨੂੰ ਢਾਲਿਆ ਸਾਦਾ ਪਖੰਡੀਆਂ ਨੇ। ਤੇਰੇ ਧਰਮ ਚੋਂ ਸੈਂਕੜੇ ਧਰਮ ਬਣ ਗਏ, ਪਾਈਆਂ ਅਕਲ ਨਾ ਤੇਰੀਆਂ ਵੰਡੀਆਂ ਨੇ।
ਓ ਹੁਣ ਵੀ ਸੰਭਲ ਜਾ ਸਮੇਂ ਦੇ ਸੂਰਬੀਰਾ, ਕਿਤੇ ਵੱਟਿਆ ਜਾਵੇ ਨਾ ਮੁੱਲ ਤੇਰਾ। ਕਦਮ ਕਦਮ ਕੇ ਸੰਭਲ ਕੇ ਕਦਮ ਧਰਨਾ, ਜਾਵੇ ਆਵੇ ਨਾ ਖੂਨ ਤੇ ਡੁੱਲ ਤੇਰਾ।
ਉਹ ਕਰਦਾ ਕੇਵਲ ਦਲਬੀਰ ਅਰਦਾਸ ਇਹੋ, ਪੰਥ ਖਾਲਸੇ ਦੀ ਚੜ੍ਹਦੀ ਕਲਾ ਹੋਵੇ, ਰਾਜ ਖਾਲਸੇ ਦਾ ਤੇਰਾ ਹੋਵੇ ਨਿਹਚਾ, ਤੇਰੇ ਭਾਣੇ ਸਰਬੱਤ ਦਾ ਭਲਾ ਹੋਵੇ, ਤੇਰੇ ਭਾਣੇ ਸਰਬੱਤ ਦਾ ਭਲਾ ਹੋਵੇ।
ਸਿੱਖ ਕੌਮ ਤਲਵਾਰ ਚੋਂ ਹੋਈ ਪੈਦਾ, ਤੇਗਾਂ ਖਾਧੀਆਂ ਨੇ, ਤੇਗਾਂ ਮਾਰੀਆਂ ਨੇ, ਨਾਲ ਲਹੂ ਦੇ ਰੰਗ ਕੇ ਲਾਲ ਲੀੜੇ, ਚੋਲੇ ਪਹਿਨ ਲਏ ਹੱਥੀਂ ਲਲਾਰੀਆਂ ਨੇ। ਜਦ ਵੀ ਦੇਸ਼ ਜਾਂ ਕੌਮ ਨੂੰ ਲੋੜ ਹੋਵੇ, ਜਾਨਾਂ ਵਾਰਨੇ ਕਰ ਕਰ ਕੇ ਵਾਰੀਆਂ ਨੇ। ਮੁਫਤੋ ਮੁਫਤ ਜਾਂ ਮੰਗ ਕੇ ਨਹੀਂ ਲਈਆਂ, ਲਈਆਂ ਸਿਰਾਂ ਦੇ ਨਾਲ ਸਰਦਾਰੀਆਂ ਨੇ। ਕਿਉਂਕਿ ਆਪ ਗਵਾਈਐ ਤਾਂ ਸ਼ਹੁ ਪਾਈਐ, ਅਵਰ ਕੈਸੀ ਚਤੁਰਾਈ। ਜਦੋਂ ਮੈਂ ਮੇਰੀ ਨੂੰ ਬੰਦਾ ਮਾਰ ਦਿੰਦਾ ਨਾ, ਉਸ ਮਾਲਕ ਦੇ ਚਰਨਾਂ ਨਾਲ ਸਾਡੀ ਪ੍ਰੀਤੀ ਬਣ ਜਾਂਦੀ ਹੈ।